ਜਗ ਜੀਵਨ ਦਾਤਾ ਪਾਇਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗੁਰਮੁਖ ਪਿਆਰੇ ਆਏ ਮਿਲ, ਮੈਂ ਜੀਵ ਸੁਨੇ ਰਾਮ ਰਾਜੇ।
ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਦਰਸ਼ਨ ਰਾਮ ਰਾਜੇ।
ਮੈਂ ਹਰ ਪ੍ਰਭ ਪਿਆਰਾ ਸਤਿਗੁਰ, ਮਿਲ ਹਰ ਮਨ ਮੰਨੇ, ਮਿਲ ਹਰ ਮਨ ਮੰਨੇ।
ਹਉ ਮੂਰਖ ਤਾਰੇ ਲਾਇਆ, ਨਾਨਕ ਹਰ ਮੰਨੇ, ਨਾਨਕ ਹਰ ਮੰਨੇ।
ਸ਼ਲੋਕ ਮਹਲਾ ਪਹਿਲਾ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ।
ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ।
ਹਉ ਵਿੱਚ ਵਿਦਿਆ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ।
ਹਉ ਵਿੱਚ ਤਨ ਸੁਰਗ ਅਵਤਾਰ, ਹਉ ਵਿੱਚ ਹਉ ਵਿੱਚ ਲੋਭੇ, ਹਉ ਵਿੱਚ ਭਈਏ, ਹਉ ਵਿੱਚ ਸੋਭੇ।
ਹਉ ਵਿੱਚ ਜਾਤੀ ਗਿਣਤੀ ਹੋਵੇ, ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ, ਲੋਕ ਮੁਕਤ ਕੀ ਸਾਰ ਨ ਜਾਣਾ।
ਹਉ ਵਿੱਚ ਮਾਇਆ, ਹਉ ਵਿੱਚ ਛਾਇਆ, ਹਉ ਮੈਂ ਕਰਤਾ ਕਰਤਾ ਪਾਇਆ।
ਹਉਮੈ ਦੂਜੇ ਨਾ ਕਰ ਦੂਜੇ, ਸਿਆਣਪ ਹੋਣਾ ਕਤ ਕਤ ਬੂਝੇ।
ਨਾਨਕ ਆਪਣੇ ਜੀਏ ਏਕ ਜਿਹਾ ਵੇਖੇ ਤੇਹਾ ਤੇਹਾ।
ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ।
ਹਉਮੈ ਏਹੀ ਬੰਧਨਾ, ਤੁਮੈ ਦੋਸ਼ੀ ਮਾਹੇ।
ਹਉਮੈ ਕਿਥੋਂ ਉਪਜੈ, ਕਰਤਾ ਚਲੇ ਜਾਏ।
ਹਉਮੈ ਇਹੋ ਹੁਕਮ ਹੈ, ਪਏ
ਹਉਮੈ ਬੀਜ ਰੋਗ ਹੈ, ਦਾਰੂ ਪੀਅਨ ਮਾਹੇ।
ਪਾਪੇ ਆਪ ਲੋਕਾਂ ਸ਼ਬਦ ਨਾਹੇ।
ਨਾਨਕ ਕਹੇ ਸੁਣੋ ਜਨੋ, ਐਸਾ ਸ਼ਬਦ ਬੁਝਾਏ। ਪੌੜੀ।
ਸੇਵਕ ਜੀ ਸੰਤੋਖੀ, ਸੱਚੋ ਸੱਚ ਧਿਆਇਆ।
ਉਨੀ ਮੰਦੇ ਪੈਰ ਨ ਰੱਖਿਓ, ਕਰ ਸੋ ਕਰ ਧਰਮ ਕਮਾਇਆ।
ਦੁਨੀਆ ਤੋੜੇ ਬੰਧਨ, ਪਾਣੀ ਥੋੜਾ ਖਾਇਆ।
ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ। ਵਡਿਆਈ ਵੱਡਾ ਵਡਿਆਈ ਵੱਡਾ ਪਾਇਆ।
ਪਾਇਆ,
ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ। ਸੇਵਕੀ ਜੀ ਸੰਤੋਖੀ, ਜਿਨ ਸੱਚੋ ਸੱਚ ਧਿਆਇਆ। ਓਨੀ ਮੰਦੇ ਪੈਰ ਨਾ ਰੱਖਿਓ, ਕਰ ਸੋ ਕਰ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾਂ, ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗੁਰ ਅੰਮ੍ਰਿਤ ਭੇਨੀ ਦੋਹਰੀ, ਅੰਮ੍ਰਿਤ ਹੋਏ ਕੇ ਰਾਮ ਰਾਜੇ।
ਜਿਨਾ ਗੁਰ ਬਾਣੀ ਮਨ ਭਾਇਆ, ਅੰਮ੍ਰਿਤ ਸ਼ਬਦ ਰਾਗੇ ਰਾਮ ਰਾਜੇ।
ਪਿਆਰੇ ਗੁਰ ਕੋ ਹਰ ਪਾਇਆ, ਦੂਖੇ ਲਖ ਲਖੇ, ਦੂਖੇ ਲਖ ਲਖੇ।
ਹਰਿ ਹਰਿ ਹਰ ਹਰ।
ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ, ਤਬੇ
ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ।
ਕੋ ਮਿਲ ਬੁਝ ਹੈ।
ਖੋਜ ਸ਼ਬਦ ਮੇਲੇ।
ਕਰੇਗਾ
ਖਾਲਸਾ ਆਕੀ ਰਹੇ ਨ ਕੋਏ।
ਹੋਏ ਸਭ
ਮਿਲੇਂਗੇ ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ
ਜਹਾਜ ਹੈ ਚੜ੍ਹੇ ਸੋ ਉਤਰੇ ਪਾਰ।
ਦਾ ਕਰ ਸੇਵਦੇ।
ਗੁਰ ਪਾਰੀ ਉਤਾਰਨਹਾਰ।
ਜੋ ਸ਼ਰਧਾ ਕਰ
ਸੇਵਦੇ, ਗੁਰ ਪਾਰੀ ਉਤਾਰਨਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਕੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਣ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹਾਂ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਗੁਰ ਪੂਰੈ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜਹਾਂ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿਤੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰਬ੍ਰਹਮ ਕਰੇ ਪ੍ਰਤਿਪਾਲਾ, ਸਦ ਜੀ ਸੰਗ ਰਖਵਾਲਾ। ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ